ਖਨੌਰੀ ਬਾਰਡਰ ਤੋਂ ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਜੋ ਲਗਾਤਾਰ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਨੂੰ ਪੁਲਿਸ ਕਿਸੇ ਵੀ ਸਮੇਂ ਜਿਹੜੀ ਡਿਟੇਨ ਕਰ ਸਕਦੀ ਹੈ, ਹਿਰਾਸਤ ਦੇ ਵਿੱਚ ਲੈ ਸਕਦੀ। ਜਦੋਂ ਚੱਲਦੇ ਹਾਂ, ਕਿਸਾਨਾਂ ਦੇ ਵੱਲੋਂ ਬਾਰਡਰ ਤੇ ਪਹਿਰੇਦਾਰੀ ਕਰ ਦਿੱਤੀ ਗਈ ਹੈ। ਉੱਥੇ ਹੀ ਕਿਸਾਨਾਂ ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਕਿਸਾਨ ਆ ਜਿਹੜੇ ਉਹ ਖਨੌਰੀ ਬਾਰਡਰ ਤੇ ਪਹੁੰਚਣ, ਕਿਉਂਕਿ ਪੁਲਿਸ ਕਿਸੇ ਵੀ ਸਮੇਂ 'ਚ ਰਾਤ ਨੂੰ ਜਾਂ ਦਿਨ 'ਚ ਕਦੇ ਵੀ ਉਹ ਡੱਲੇਵਾਲ ਨੂੰ ਜਿਹੜਾ ਲੈ ਕੇ ਜਾ ਸਕਦੀ ਹੈ, ਕਿਉਂਕਿ ਡੱਲੇਵਾਲ ਦੀ ਹਾਲਤ ਕਾਫੀ ਗੰਭੀਰ ਹੁੰਦੀ ਜਾ ਰਹੀ। ਜਦੋਂ ਚੱਲਦੇ ਹਾਂ, ਲਗਾਤਾਰ ਕਿਸਾਨਾਂ ਦੇ ਵੱਲੋਂ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਉਹ ਜਗ੍ਹਾ ਤੇ ਬੈਠੇ ਆ ਜਿੱਥੇ ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ ਜਿਹੜਾ ਆਪਣਾ ਖਨੌਰੀ ਮੋਰਚਾ ਜੰਮਿਆ ਹੋਇਆ, ਸ਼ੰਭੂ ਮੋਰਚਾ ਲੱਗਿਆ ਹੋਇਆ, ਰਤਨਪੁਰਾ ਲੱਗਿਆ ਹੋਇਆ। ਚਾਰ ਗੇੜ ਦੀਆਂ ਮੀਟਿੰਗਾਂ ਇਸ ਕੇਂਦਰ ਸਰਕਾਰ ਨਾਲ ਆਪਣੀਆਂ ਹੋ ਚੁੱਕੀਆਂ। ਉਹ ਜਿਹੜੀਆਂ ਮੀਟਿੰਗਾਂ ਬੇਸਿੱਟਾ ਰਹੀਆਂ। ਮੋਰਚਾ ਚੜ੍ਹਦੀ ਕਲਾ ਦੇ ਵਿੱਚ ਲਗਾਤਾਰ ਜਿਹੜਾ ਚੱਲ ਰਿਹਾ। ਅਗਰ ਸਰਕਾਰ ਨੇ ਜਦੋਂ ਇਸ ਮੰਗਾਂ ਵੱਲ, ਇਸ ਮੋਰਚੇ ਵੱਲੋਂ ਮੂੰਹ ਮੋੜਿਆ, ਤਾਂ ਆਪਾਂ ਦੋ ਫੋਰਮਾਂ ਨੇ ਇਕੱਠੇ ਹੋ ਕੇ ਮੀਟਿੰਗ ਕਰਕੇ ਫੈਸਲਾ ਕੀਤਾ
ਤੇਰਾ ਚੈਨਲ ਛੱਡ ਦੂੰ ਤੈਨੂੰ।
ਕਿ ਛੱਬੀ ਤਰੀਕ ਤੋਂ ਖਨੌਰੀ ਮੋਰਚੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣਗੇ।
ਲਾਈਟ ਤੇ।
ਅਗਰ ਦਸ ਦਿਨਾਂ ਦੇ ਵਿੱਚ ਸਰਕਾਰ ਨੇ ਕੋਈ ਗੱਲਬਾਤ ਨਾ ਕੀਤੀ, ਇਹ ਮੰਗਾਂ ਲਾਗੂ ਨਾ ਕੀਤੀਆਂ, ਤਾਂ ਸ਼ੰਭੂ ਬਾਰਡਰ ਤੋਂ ਵੀ ਪੈਦਲ ਮਾਰਚ ਤੋਰੇ ਜਾਣਗੇ। ਕਿਉਂ ਤੋਰਨੇ ਪਏ? ਸਾਡਾ ਫੈਸਲਾ ਸੀ ਦੋਨਾਂ ਫੋਰਮਾਂ ਦਾ। ਹਮੇਸ਼ਾ ਅਸੀਂ ਮੀਟਿੰਗ ਦੇ ਵਿੱਚ ਕਹਿੰਦੇ ਰਹੇ ਹਾਂ ਕਿ ਟਰੈਕ ਟਰਾਲੀਆਂ ਲੈ ਕੇ ਜੋ ਕੰਧਾਂ ਕੱਢੀਆਂ ਨੇ ਕੇਂਦਰ ਸਰਕਾਰ ਨੇ, ਉਹ ਕੰਧਾਂ ਚੱਕ ਦੇ। ਅਸੀਂ ਜੋ ਵੀ ਜੰਤਰ ਮੰਤਰ ਰਾਮਲੀਲਾ ਗਰਾਊਂਡ ਦੇ ਵਿੱਚ ਲਿਖਤੀ ਦਿੱਤਾ ਹੋਇਆ, ਉੱਥੇ ਅਸੀਂ ਆਪਦੇ ਜਾ ਕੇ ਮੰਗਾਂ, ਜਿਹੜੀ ਆਪਦੀ ਆਵਾਜ਼ ਹੈ, ਕੇਂਦਰ ਦੇ ਆਪਦੇ ਰਾਜਧਾਨੀ 'ਚ ਉਠਾਵਾਂਗੇ। ਅਗਰ ਉਹ ਸਰਕਾਰ ਨੇ ਕੁਛ ਨਹੀਂ ਕੀਤਾ, ਇਹਨਾਂ ਦੇ ਬਿਆਨਬਾਜ਼ੀ ਆਉਣ ਲੱਗ ਗਈ ਬਈ ਕਿਸਾਨ ਪੈਦਲ ਜਾ ਸਕਦੇ ਨੇ, ਇਹਨਾਂ ਦੀ ਆਪਦੀ ਰਾਜਧਾਨੀ ਦੇ ਵਿੱਚ ਹੱਕ ਹੈ ਇਹਨਾਂ ਨੂੰ ਬੈਠਣ ਦਾ, ਪਰ ਇਹਨਾਂ ਨੇ ਪੈਦਲ ਵੀ ਜਿਹੜੇ ਆਪਣੇ ਉਹ ਰੋਕੇ ਨਹੀਂ, ਸੋਲਾਂ ਕਿਸਾਨ ਸਾਡੇ ਉੱਥੇ ਵੀ ਜ਼ਖਮੀ ਕੀਤੇ ਨੇ। ਉਹ ਸਾਰੀਆਂ ਗੱਲਾਂ ਚੋਂ ਭਾਫਦੇ ਹੋਏ ਆ ਸਾਰੇ ਪ੍ਰੋਗਰਾਮ ਆਪਾਂ ਕਰਕੇ ਵੇਖ ਲਏ, ਜਿਹੜਾ ਕੁਛ ਉਹਨਾਂ ਨੇ ਕਿਹਾ ਉਹ ਵੀ ਕਰਕੇ ਵੇਖਿਆ। ਅਖੀਰ ਨੂੰ ਫਿਰ ਜਿਹੜਾ ਐਕਸ਼ਨ ਮਰਨ ਵਰਤ ਦਾ, ਉਹ ਅੱਜ ਸੋਲ੍ਹਵੇਂ ਦਿਨ ਚ ਹੈ, ਲਗਭਗ ਘੰਟੇ ਦੋ ਘੰਟਿਆਂ ਨੂੰ ਸਤਾਰ੍ਹਵੇਂ ਦਿਨ ਚ ਆਪਾਂ ਦਾਖਲ ਹੋਵਾਂਗੇ। ਸਰਕਾਰ ਬੋਲਣ ਵੀ ਨਹੀਂ ਦਿੰਦੀ, ਮਰਨ ਵੀ ਨਹੀਂ ਦਿੰਦੀ। ਤਾਂ ਉਹ ਕਹਾਵਤ ਅਸੀਂ ਸੁਣਿਆ ਸੀ ਪਹਿਲਾਂ ਵੀ ਇਹਨਾਂ ਸਰਕਾਰਾਂ ਨੇ ਸਾਡੇ ਗਲ 'ਚ ਰੱਸਾ ਪਾਇਆ ਹੋਇਆ, ਜਿੰਨੀ ਕਿ ਇਹਨਾਂ ਨੂੰ ਲੋੜ ਹੈ ਓਨਾ ਕੁ ਸਾਹ ਲੈ ਲੈਂਦੇ ਨੇ, ਜਦੋਂ ਲੋੜ ਨਹੀਂ ਤਾਂ ਰੱਸਾ ਢਿੱਲਾ ਕਰ ਦਿੰਦੇ। ਉਹ ਪੋਜੀਸ਼ਨ ਅੱਜ ਖਨੌਰੀ ਮੋਰਚੇ ਤੇ ਜੋ ਸਾਨੂੰ ਗੁਪਤ ਸੂਚਨਾ ਮਿਲੀ ਹੈ, ਜੋ ਰਿਪੋਰਟਾਂ ਆਈਆਂ ਨੇ, ਕਿ ਕਿਸੇ ਵੇਲੇ ਵੀ ਦੋਨੇ ਸਰਕਾਰਾਂ ਰਲ ਕੇ ਖਨੌਰੀ ਮੋਰਚੇ ਤੇ ਹਮਲਾ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਆਪਦੇ ਕਬਜ਼ੇ 'ਚ ਲੈ ਸਕਦੇ ਆ, ਜਾਣੀ ਗ੍ਰਿਫਤਾਰ ਕਰ ਸਕਦੇ ਆ। ਉਹਦੀ ਤਿਆਰੀ ਦੇ ਵਿੱਚ ਸਾਡੇ ਜਿਹੜੀਆਂ ਭੈਣਾਂ ਮਾਵਾਂ ਜਿਹੜੀਆਂ ਮੋਰਚੇ ਦੇ ਵਿੱਚ ਡਟੀਆਂ ਹੋਈਆਂ ਨੇ, ਸਾਡੇ ਵੀਰ ਬੈਠੇ ਨੇ, ਪਰ ਜੇ ਇੰਨਾ ਕੁਛ ਦੇ ਬਾਵਜੂਦ ਸਾਨੂੰ ਮਾਰ ਕੇ ਲਤੜ ਕੇ ਉਹ ਅਗਰ ਗਾਹਾਂ ਨੂੰ ਵੱਧਦੇ ਆ, ਤਾਂ ਫਿਰ ਨਾਲ ਇਹਨਾਂ ਦੀ ਜਿਹੜੀ ਇਸ ਵੇਲੇ ਅਸੀਂ ਸਾਰਿਆਂ ਨੂੰ ਲੈ ਪੋ ਰਿਹਾ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਨਾਲ ਦੇ ਜਿਹੜੇ ਸਾਡੇ ਪਿੰਡ ਜਿੱਥੋਂ ਲੰਗਰ ਆ ਰਿਹਾ, ਰੋਜ਼ ਜਿਹੜੀ ਸੰਗਤ ਆ ਰਹੀ ਹੈ ਦੂਰ ਤੋਂ, ਜਿਹੜੇ ਹਰਿਆਣੇ ਦੇ ਸਾਡੇ ਕਿਸਾਨ ਹੈ, ਪੰਜਾਬ ਦੇ ਕਿਸਾਨ ਹੈ, ਜਿੱਥੋਂ ਵੀ ਸਾਡੀ ਆਵਾਜ਼ ਸੁਣਦੀ ਹੈ, ਜਦੋਂ ਵੀ ਆਪਦੇ ਵਹੀਕਲ ਤਿਆਰ ਕਰਕੇ ਖਨੌਰੀ ਮੋਰਚੇ 'ਚ ਪਹੁੰਚੋ। ਜੇ ਸਮਾਂ ਇਹ ਜਿਹੜਾ ਪ੍ਰੋਗਰਾਮ ਹੈ ਸਿਖਰਾਂ ਤੇ ਲੈ ਕੇ ਗਏ ਵੇ ਆ, ਅਗਰ ਸਰਕਾਰ ਕੋਈ ਵੀ ਹਮਲਾ ਕਰਦੀ ਹੈ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ, ਅਸੀਂ ਤਾਂ ਲੜਾਂਗੇ ਜਿੰਨੇ ਮੋਰਚੇ ਦੇ ਵਿੱਚ ਬੈਠੇ ਆ। ਪਰ ਭਰਾਵੋ, ਘਰਾਂ 'ਚ ਸਮਾਂ ਨਹੀਂ ਦੇਖੀਦਾ, ਟਾਈਮ ਨਹੀਂ ਦੇਖੀਦਾ। ਜਿਹੜੇ ਵੀ ਜਿਹੜੇ ਸਾਡੇ ਕਿਸਾਨ ਨੂੰ, ਭੈਣ ਨੂੰ, ਵੀਰ ਨੂੰ ਆ ਸੂਚਕ ਮੈਸੇਜ ਮਿਲ ਗਿਆ ਤਾਂ ਉਹ ਆਪਦੀ ਤਿਆਰੀ ਕਰਕੇ ਖਨੌਰੀ ਆਉਣ ਤੇ ਆਪਦੇ ਪਿੰਡਾਂ ਦੇ ਵਿੱਚ ਨੇੜਲਿਆਂ ਦੇ ਵਿੱਚ ਲੌਸਮੈਂਟਾਂ ਕਰਾ ਕੇ, ਜਾਣੇ ਉਹ ਟਾਈਮ ਨਹੀਂ, ਕਿਸੇ ਵੇਲੇ ਵੀ ਇਹ ਹਮਲਾ ਕਰ ਸਕਦੇ ਆ। ਲਗਭਗ ਇਹ ਤੈਅ ਹੈ ਕਿ ਜਿੰਨੇ ਇਹਨਾਂ ਨੇ ਹਮਲੇ ਕੀਤੇ ਆ ਸਰਕਾਰਾਂ ਨੇ ਬਾਰਾਂ ਵਜੇ ਤੋਂ ਬਾਅਦ ਹੀ ਕੀਤੇ ਆ, ਤਾਂ ਕਿਉਂਕਿ ਉਦੋਂ ਸੰਗਤ ਸੌਂ ਜਾਂਦੀ ਹੈ, ਧੜਕ ਹੋ ਜਾਂਦੇ ਨੇ, ਬੇਸਲੇ ਹੋ ਜਾਂਦੇ ਆ। ਤਾਂ ਬਾਰਾਂ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਦਾ ਜਿਹੜਾ ਸਮਾਂ ਸੱਤ ਘੰਟੇ, ਉਹ ਸਾਡੇ ਲਈ ਬੜਾ ਹੀ ਲੋੜ ਹੈ, ਧਿਆਨ ਕਰਨ ਦੀ ਲੋੜ ਹੈ ਕਿ ਜੇ ਸਰਕਾਰ ਹਮਲਾ ਕਰਦੀ ਹੈ ਤਾਂ ਅਸੀਂ ਸੜਕਾਂ ਤੇ ਆ ਕੇ ਉਹਨੂੰ ਵਾਪਸ ਮੋੜੀਏ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸ ਗੱਲ ਤੇ ਮਰਨ ਵਰਤ ਕਰ ਰਿਹਾ, ਉਹ ਜਿਹੜੀਆਂ ਬਾਰਾਂ ਮੰਗਾਂ ਨੇ ਸਾਡੀਆਂ, ਉਹਨੂੰ ਲਾਗੂ ਕਰਵਾਉਣ ਲਈ ਲਗਾਤਾਰ ਆਪਾਂ ਲੜ ਰਹੇ ਹਾਂ। ਅਪੀਲ ਕਰਾਂਗੇ, ਆਸ ਵੀ ਕਰਾਂਗੇ ਕਿ ਤੁਸੀਂ ਆਪਦਾ ਟਾਈਮ ਕੱਢ ਕੇ ਹੁਣੇ ਰਾਤ ਨੂੰ ਜਿੱਥੋਂ ਦੂਰ ਨੇੜਿਓਂ ਮੋਰਚੇ 'ਚ ਪਹੁੰਚੋ। ਧੰਨਵਾਦ। ਸਾਡੇ ਨਾਲ ਮੇਰੇ ਸਾਰੇ ਫੋਰਮ ਦੇ ਜਿਹੜੇ ਸਾਡੇ ਆਗੂ ਵੀ ਖੜੇ ਨੇ, ਦੀਪ ਵੀ, ਕਿ ਸ਼ੰਭੂ ਮੋਰਚੇ ਤੇ ਇਹਨਾਂ ਨੇ ਬੜਾ ਕੁਝ ਹੰਢਾਇਆ, ਬੜਾ ਕੁਝ ਦੇਖਿਆ, ਇਹ ਵੀ ਜਿਹੜੀ ਆਪਣੀ ਸੰਗਤਾਂ ਨੂੰ ਅਪੀਲ ਕਰਨਾ ਚਾਹਣਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅਪੀਲ ਤਾਂ ਬਾਬਾ ਜੀ ਨੌਜਵਾਨਾਂ ਨੂੰ ਵੀ ਤੁਹਾਡਾ ਫਰਜ਼ ਹੈ ਬਾਈ ਖਨੌਰੀ ਬਾਰਡਰ ਨੂੰ ਆ ਕੇ ਤਕੜਾ ਕਰੋ, ਤੁਹਾਡੀਆਂ ਪੀੜ੍ਹੀਆਂ ਵਾਸਤੇ, ਤੁਹਾਡੀਆਂ ਨਸਲਾਂ ਨੂੰ ਬਚਾਉਣ ਵਾਸਤੇ, ਤੁਹਾਡੀਆਂ ਫਸਲਾਂ ਨੂੰ ਬਚਾਉਣ ਵਾਸਤੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੱਜ ਸੋਲਾਂ ਦਿਨ ਹੋ ਗਏ ਉਹਨਾਂ ਨੂੰ, ਉਹਨਾਂ ਨੇ ਦਵਾਈ ਵੀ ਨਹੀਂ ਲਿੱਤੀ, ਉਹ ਭੁੱਖ ਹੜਤਾਲ ਤੇ ਨੇ, ਮਰਨ ਵਰਤ ਤੇ ਨੇ। ਕਿਹਦੇ ਲਈ ਨੇ ਬਾਬਾ ਜੀ? ਹਨਾ, ਤੁਹਾਡੇ ਲਈ ਨੇ। ਚਾਲੀ ਸਾਲ ਦਾ ਸੰਘਰਸ਼ ਆ ਉਹਨਾਂ ਦਾ। ਜੇ ਐਡਾ ਵੱਡਾ ਲੀਡਰ ਪੈਦਾ ਹੋਇਆ ਤਾਂ ਚਾਲੀ ਸਾਲ ਲੱਗ ਗਏ ਉਸ ਸੰਘਰਸ਼ ਨੂੰ ਕਰਨ 'ਚ। ਐਵੇਂ ਲੀਡਰ ਤਿਆਰ ਨਹੀਂ ਹੁੰਦੇ। ਜੇ ਇਹ ਜੱਗ ਤੋਂ ਚਲੇ ਗਏ ਨਾ, ਬਾਬਾ ਜੀ, ਦੁਬਾਰਾ ਮੋਰਚੇ ਲੜਨ ਜੋਗੇ ਵੀ ਨਹੀਂ ਰਹੋਗੇ। ਭੁੱਲ ਜਿਓ ਐਮਐਸਪੀ ਚੀਜ਼ ਕੀ ਹੁੰਦੀ ਆ। ਅੱਜ ਦੁਬਾਰੇ ਮੋਰਚੇ 'ਚ ਜਾਨ ਪਾਈ ਆ ਨਾ, ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਪਾਈ ਆ। ਸਾਡਾ ਫਰਜ਼ ਬਣਦਾ ਨੌਜਵਾਨੋ, ਅਸੀਂ ਵੱਧ ਤੋਂ ਵੱਧ ਇੱਥੇ ਪਹਿਰੇਦਾਰੀ ਕਰੀਏ। ਮੈਂ ਥੋੜੀ ਦੇਰ ਪਹਿਲਾਂ ਮਿਲ ਕੇ ਵੀ ਆਇਆ ਹੈ ਨਾ ਸਰਦਾਰ ਜੀ ਨੂੰ ਉੱਥੇ। ਉਹਨਾਂ ਦੀ ਹਾਲਾਤ ਇਸ ਟਾਈਮ ਅਸੀਂ ਨਾ ਬਸ ਕਹਿ ਨਹੀਂ, ਬਿਆਨ ਨਹੀਂ ਕਰ ਸਕਦੇ ਵੀ ਹੈ ਨਾ, ਵੀ ਐਡਾ ਦਾੜਾ ਪ੍ਰਕਾਸ਼ ਉਹਨਾਂ ਦਾ ਹੈ ਨਾ, ਐਡਾ ਐਡਾ ਡਾਲਮ ਡੋਲ ਸਰੀਰ ਹੈ ਨਾ, ਅੱਜ ਉਹ ਬਹੁਤ ਬੀਤ ਚੁੱਕੇ ਨੇ ਹੈ ਨਾ। ਕਿਹਦੇ ਲਈ ਬਈ ਹੈ ਨਾ? ਤੁਹਾਡੀਆਂ ਫਸਲਾਂ ਲਈ, ਤੁਹਾਡੀਆਂ ਨਸਲਾਂ ਲਈ। ਤੇ ਤੁਸੀਂ ਘਰੇ ਬੈਠੋਗੇ। ਪਹਿਲਾਂ ਇੱਕ ਵਾਰ ਪ੍ਰਸ਼ਾਸਨ ਐਵੇਂ ਕਰ ਚੁੱਕਿਆ, ਉਹਨਾਂ ਨੂੰ ਇੱਥੋਂ ਚੱਕ ਕੇ ਲੈ ਗਏ। ਅਸੀਂ ਦੁਬਾਰਾ ਵੀ ਵੇਟ ਕਰ ਰਹੇ ਹਾਂ ਵੀ ਉਹਨਾਂ ਨੂੰ ਚੱਕ ਕੇ ਲੈ ਜਾਣ ਇੱਥੋਂ। ਬਈ ਸਾਡੇ ਤਾਂ ਜ਼ਮੀਰ ਜਾਗਦੇ ਨੇ, ਅਸੀਂ ਤਾਂ ਮੋਰਚੇ ਤੇ ਖੜੇ ਆ, ਠੀਕ ਆ ਨਾ। ਸਾਨੂੰ ਮਾਰ ਕੇ ਸਰਕਾਰ ਲੈ ਜੂਗੀ ਤਾਂ ਇੱਥੇ ਲੈ ਜੂ, ਪਰ ਹੱਥ ਨਹੀਂ ਲੱਗਣ ਦਿੰਦੇ ਜਦੋਂ ਤੱਕ ਅਸੀਂ ਸਾਡੇ 'ਚ ਜਾਨ ਹੋਗੀ, ਅਸੀਂ ਇੱਥੇ ਡਟੇ ਖੜਾਂਗੇ। ਹੱਥ ਬੰਨ੍ਹ ਕੇ ਅਪੀਲ ਕਰਦੇ ਆ ਭਾਈ, ਸਾਰਿਆਂ ਨੂੰ ਅਪੀਲ ਕਰਦੇ ਆ, ਵੱਧ ਤੋਂ ਵੱਧ ਖਨੌਰੀ ਬਾਰਡਰ ਨੂੰ ਤਕੜਾ ਕਰੋ। ਰਾਤ ਵਾਸਤੇ ਸਪੈਸ਼ਲ ਅਪੀਲ ਹੈ ਵੀ ਰਾਤ ਨੂੰ ਸਾਨੂੰ ਇੱਥੇ ਵੱਧ ਤੋਂ ਵੱਧ ਨੌਜਵਾਨ ਚਾਹੀਦੇ ਨੇ, ਹਨਾ। ਤੇ ਨੌਜਵਾਨ ਹੈਗੇ ਵੀ ਨੇ, ਡਟੇ ਵੀ ਹੋਏ ਨੇ, ਪਰ ਵੀ ਵੱਧ ਤੋਂ ਵੱਧ ਚਾਹੀਦੇ ਨੇ। ਤੇ ਅਸੀਂ ਢਾਲ ਬਣਨਾ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਉਹਨਾਂ ਨੂੰ ਬਚਾਉਣਾ ਆ, ਠੀਕ ਹੈ ਨਾ। ਤੇ ਇਸ ਮੋਰਚੇ ਨੂੰ ਫਤਿਹ ਕਰਨਾ। ਸਾਰਿਆਂ ਨੂੰ ਬੇਨਤੀ ਆ ਵੀ ਵਹੀਰਾਂ ਕੱਤੋ ਆਪਣੀ, ਜਿਹਨੂੰ ਜਦੋਂ ਵੀ ਮੈਸੇਜ ਮਿਲਦਾ ਆ ਨਾ, ਅਤੇ ਆਪਣਾ ਖਨੌਰੀ ਬਾਰਡਰ ਨੂੰ, ਸੰਭੂ ਬਾਰਡਰ ਨੂੰ, ਬਾਰਡਰਾਂ ਨੂੰ ਤਕੜੇ ਕਰੋ। ਬਾਬਾ ਜੀ, ਇਹ ਨਸਲਾਂ ਨੂੰ, ਫਸਲਾਂ ਨੂੰ ਬਚਾਉਣ ਦੀ ਲੜਾਈ ਆ ਤੇ ਸਾਰੇ ਰਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਿੰਟ ਹਿੰਦੀ ਚ ਬੋਲ।
अ, सारे साथियों से सबसे हाथ जोड़ के प्रार्थना है, काका सिंह कोटड़ा जी ने, भाई नवदीप जी ने आपको बता ही दिया है कि बिल्कुल पुख्ता सूचना और गुप्त सूचनाएं जो मिली है और जो प्रशासन की तैयारी भी देख रहे हैं कि आज रात को बारह बजे के बाद अ, केंद्र सरकार खनौरी मोर्चे के ऊपर हमला करा सकती है, क्योंकि जिस तरीके से दोनों मोर्चों ने दोबारा से इस पूरे आंदोलन को शिखरों पे पहुंचा दिया है, केंद्र सरकार बड़ी घबराई हुई है, केंद्र सरकार के अंदर घबराहट है, सरकार के पास हमारे सवालों के जवाब नहीं है, सरकार को मांग पूरी ही करनी पड़ेगी। तो इसलिए हाथ जोड़ के आप सबसे प्रार्थना है, सरदार जगजीत सिंह डल्लेवाल जी ने एक ही बात कही है कि केंद्र सरकार के पास दो विकल्प हैं, या तो वो एमएसपी पे कानून बना दे या फिर वो मेरी कुर्बानी और शहादत ले ले। तो साथियों, जो महान योद्धा हमारे और आपके आने वाली पीढ़ियों के भविष्य को बचाने के लिए इतनी बड़ी कुर्बानी दे रहे हैं, जिनको मशीन भी अटैच कर दी गई है, क्योंकि डॉक्टरों का कहना है इनको कभी भी दिल का दौरा पड़ सकता है, कभी भी ब्रेन हेमरेज हो सकती है, क्योंकि इनका बीपी और शुगर बहुत ही ज्यादा फ्लक्चुएट कर रहा है, वजन उनका बारह किलोग्राम से भी ज्यादा घट गया है। तो आप सबसे हाथ जोड़ के प्रार्थना है, जिस जिस साथी को ये सूचना मिल रही है, हम सब की तरफ से, सारे समाज की तरफ से, सारी संगत की तरफ से कि सारे साथी तुरंत प्रभाव से अपनी अपनी गाड़ियां लेके खनौरी मोर्चे में पहुंचो। बहुत बहुत धन्यवाद।
ਉਹ ਬੋਲਣਾ ਪੰਗੂ।
ਬਸ ਠੀਕ ਹੈ।
ठीक है जी।
ਦੱਸਦੀ ਕਿ ਲਗਾਤਾਰ ਕਿਸਾਨ ਜਥੇਬੰਦੀ ਡਟੀ ਹੋਈਆਂ ਨੇ, ਉੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਨੂੰ ਭੁੱਖ ਹੜਤਾਲ ਤੇ ਕਾਫੀ ਲੰਬਾ ਸਮਾਂ ਹੋ ਗਿਆ ਬੈਠਣ ਦੇ, ਪਰ ਦੂਜੇ ਪਾਸੇ ਅਜੇ ਤੱਕ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਦੂਜੇ ਹੁਣ ਗੱਲ ਕੀਤੀ ਜਾਵੇ ਤਾਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮੁੜ ਇਕੱਠੀਆਂ ਹੋਣੀਆਂ ਸ਼ੁਰੂ ਵੀ ਹੋ ਚੁੱਕੀਆਂ ਨੇ। ਉੱਥੇ ਹੀ ਹੁਣ ਬਲਕੌਰ ਸਿੰਘ, ਜਿਹੜੇ ਸਿੱਧੂ ਮੂਸੇ ਵਾਲੇ ਗਾਇਕ ਦੇ ਪਿਤਾ ਬਾਪੂ ਬਲਕੌਰ ਸਿੰਘ ਦਾ ਬਿਆਨ ਦੇਖਣ ਨੂੰ ਮਿਲਿਆ ਡੱਲੇਵਾਲ ਦੇ ਹੱਕ ਦੇ ਵਿੱਚ। ਉਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀ ਚਾਹੀਦੀਆਂ ਤਾਂ ਜੋ ਕਿਸਾਨ ਆਪਣੇ ਘਰਾਂ ਨੂੰ ਜਾਣ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਡਾਊਨ ਆ, ਬਜ਼ੁਰਗ ਕਿਸਾਨ ਆ ਅਤੇ ਉਹ ਇੱਕ ਭਿਆਨਕ ਬਿਮਾਰੀ ਤੋਂ ਵੀ ਪੀੜਤ ਆ, ਜਿਹਦੇ ਚੱਲਦਿਆਂ ਸਰਕਾਰ ਨੂੰ ਮੰਗਾਂ ਮੰਨਣ ਦੀ ਅਪੀਲ ਕੀਤੀ ਹੈ, ਕਿਉਂਕਿ ਜੇਕਰ ਜਗਜੀਤ ਸਿੰਘ।